ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਜਿੰਦਰ ਤੇ ਅੱਜ ਖੜੇ ਆ ਪਿੰਡ ਪੱਖੋ ਕਲਾਂ ਦੇ ਵਿੱਚ ਤੇ ਆਪਣਾ ਭਰਾ ਕਰਨਾ ਨਾਲ ਆ ਤੇ ਆਪਣੇ ਪਿੰਡ ਦੀ ਆ ਵੀਰ। ਬੜਾ ਪਹਿਲਾਂ ਵੀ ਅਸੀਂ ਪਿਆਰ ਨਾਲ ਮਿਲਦੇ ਰਹੇ ਆ, ਕਿਉਂਕਿ ਪਿੰਡਾਂ ਦੇ ਵਿੱਚ ਪਿਆਰ ਹੁੰਦਾ। ਤੇ ਮੇਨ ਵੀਡੀਓ ਦਾ ਪਰਪਸ ਕੀ ਆ ਬਣਾਉਣ ਦਾ, ਆਪਣੇ ਇਹ ਬੁਲਟ ਜਿਹੜੀ ਏਜੰਸੀ ਆ ਇਹਦਾ ਨਾਮ ਹੈਗਾ ਸਟੈਂਡਰਡ ਬੁਲਟ 19X, ਪਿੰਡ ਪੱਖੋ ਕਲਾਂ ਦੇ ਵਿੱਚ ਆ। ਤੇ ਲੋਕੇਸ਼ਨ ਤੁਹਾਨੂੰ ਪਤਾ ਨਹੀਂ ਲੱਗਣੀ ਕਿਉਂਕਿ ਖੇਤਾਂ ਦੇ ਵਿੱਚ ਖੜੇ ਆ। ਇਹ VIP location ਹੈ, ਉਹ ਵੀ ਦੱਸਦੇ ਆ ਜਿਹੜਾ ਬੰਦਾ ਬੁਲਟ ਲੈਣ ਆਉਂਦਾਗਾ। ਠੀਕ ਹੈ ਜੀ, ਆਜੋ ਫਿਰ ਕਰਨ ਜੀ, ਆ ਬੁਲਟ ਤੋਂ ਕਰਦੇ ਆ ਸ਼ੁਰੂਆਤ। ਤੇ ਬੜੇ ਸੋਹਣੇ ਬੁਲਟ ਨੇਗੇ ਬਾਈ, ਸਾਰਿਆਂ ਕੀ ਨਿਗਾਹ ਮਰਵਾ ਦੇ ਇੱਕ ਵਾਰੀ, ਐ ਪੂਰੇ ਕੋਕਾ ਪੀਸ ਨੇਗੇ। ਤੇ ਬੁਲਟ ਦੇ ਬਾਰੇ ਦਿਓ ਜੀ ਜਾਣਕਾਰੀ, ਕਿਵੇਂ ਆ ਇਹਦੀ, ਕਿੱਥੋਂ ਦਾ ਨੰਬਰ ਹੈ ਤੇ ਕਿੰਨੇ ਰੁਪਏ ਦਾ ਪਊਗਾ ਆਪਾਂ ਨੂੰ?
ਇਹ ਬਾਈ ਜਲੰਧਰ ਦਾ ਨੰਬਰ ਆ, PV 08।
ਠੀਕ ਹੈ ਜੀ।
97 ਮਾਡਲ ਆ। ਇਹ ਬਾਈ ਮੇਹਰ ਤੋਂ ਤਿਆਰ ਹੋਇਆ ਹੋਇਆ ਬੁਲਟ।
ਠੀਕ ਹੈ ਜੀ। ਠੀਕ, ਕੋਟਕਪੂਰੇ ਵਾਲੇ ਤੋਂ।
ਹਾਂਜੀ।
ਠੀਕ ਆ ਬਾਈ, ਉਹਨਾਂ ਦਾ ਤੁਸੀਂ ਨਾਮ ਸੁਣਦੇ ਹੀ ਹੋ ਬੁਲਟਾਂ ਦੇ ਵਿੱਚ, ਗਾਣਿਆਂ ਦੇ ਵਿੱਚ ਵੀ ਆਇਆ ਇੱਕ ਦੋ ਦੇ ਵਿੱਚ, ਤੇ ਉੱਥੋਂ ਤਿਆਰ ਹੋਇਆ ਹੋਇਆ ਸੰਦ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨਾ ਕੁ ਘੈਂਟ ਹੋਊਗਾ ਬਾਈ, ਪੁੱਠੇ ਗੇਅਰਾਂ ਵਾਲਾ ਇਹ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਾਜ ਬੂਜ ਇੰਨੀ ਸਿਰਾ, ਮੈਂ ਕਹਿਣਾ 10-10 ਮਾਡਲ ਨੂੰ ਵੀ ਮਾਤ ਪਾਊ ਯਾਰ।
ਠੀਕ ਹੈ ਜੀ, ਠੀਕ ਹੈ। ਤੇ ਡਿਮਾਂਡ ਇਹਨਾਂ ਦੀ ਵੱਧ ਰਹਿੰਦੀ ਆ। ਤੇ ਆਹ ਕੀ ਲਿਖਾਇਆ ਹੋਇਆ ਸੀ, ਇੱਕ ਰੀਝ ਪੁਰਾਣੀ ਮਿੱਤਰਾਂ ਦੀ।
ਹੂੰ।
ਆਹ ਦੇਖ ਲਓ ਬਾਈ, ਪੂਰਾ ਐ ਨਾਲ ਹੈ, ਲਿਖਾਈ ਲਿਖੂਈ ਵੀ ਹੋਈ ਆ, ਕਿਸੇ ਸ਼ੌਂਕੀ ਬੰਦੇ ਕੋਲ ਹੀ ਆਇਆ ਇਹ।
ਹਾਂ, ਬਾਕੀ ਅਸੈਸਰੀ ਵਗੈਰਾ ਸਾਰੀ ਲੱਗੀ ਹੋਈ ਹੈਗੀ, ਆਪਾਂ ਕੁਛ ਨਹੀਂ ਲਾਉਣਾ।
ਤੇ ਆਜੋ ਫਿਰ ਅੱਗੇ ਬੁਲਟ ਦੀ ਅਗਲੇ। ਠੀਕ ਹੈ ਜੀ, ਵੱਡੇ ਹਾਰਨ ਲੱਗੇ ਹੋਏ ਨੇ।
ਹਾਂ, ਟਾਇਰ ਲਾਏ ਨਵੇਂ ਨੇ ਜੀ।
ਠੀਕ ਹੈ ਜੀ, ਟਾਇਰ ਲਾਏ ਨਵੇਂ ਨੇ ਜਮਾ ਹੈ। ਦੇਖ ਲਓ, ਲਾਇਆ ਕਿੰਨੀ ਵੀ ਨਿਗਾਹ ਮਰਵਾ ਦੋ, ਨੇੜੇ ਨੂੰ ਆਜੋ ਥੋੜਾ ਜਿਹਾ। ਬੜੇ ਸੋਹਣੇ ਲੱਗੇ ਹੋਏ ਨੇ ਬਾਈ, ਜਦੋਂ ਦੂਰੋਂ ਬੁਲਟ ਆਉਂਦਾ ਕਹਿੰਦਾ ਤਾਂ ਪਤਾ ਲੱਗਦਾ ਵੀ ਕੋਈ ਬੁਲਟ ਤੁਰਿਆ ਆਉਂਦਾ, ਨਾਲ ਬੰਦਾ ਆਉਂਦਾ।
ਬਿਲਕੁਲ।
ਆ ਜਾ ਬਾਈ, ਆਹ ਬੁਲਟ ਦੇ ਬਾਰੇ ਦੇ ਦੇ ਜਾਣਕਾਰੀ।
ਇਹ ਬਾਈ 2009 ਮਾਡਲ ਆ, ਫਸਟ ਓਨਰ।
2009 ਮਾਡਲ, ਠੀਕ ਹੈ ਜੀ।
ਹਾਂਜੀ।
ਇਹਦੀ ਫਿਰ ਕੀ ਖਾਸੀਅਤ ਕੀ ਹੈ ਇਹਦੀ?
ਖਾਸੀਅਤ ਇਹ ਇਲੈਕਟਰਾ ਆਉਂਦਾ ਜੀ, ਬਿਨਾ ਬੈਟਰੀ ਤੋਂ ਸਟਾਰਟ ਹੁੰਦਾ ਜੀ।
ਬਿਨਾਂ ਬੈਟਰੀ ਤੋਂ ਜੀ। ਠੀਕ ਹੈ, ਬੈਟਰੀ ਨਹੀਂ ਹੈਗੀ ਇਹਦੇ ਵਿੱਚ,
ਨਹੀਂ, ਬੈਟਰੀ ਧਰ ਦੋ ਤਾਂ ਵੀ ਹੋ ਜੂ, ਨਾ ਹੋਊ ਤਾਂ ਵੀ।
ਤਾਂ ਵੀ ਹੋ ਜਾਊਗਾ, ਵੀ ਦੋਨੇ ਚੀਜ਼ਾਂ ਦੀ ਖਾਸੀਅਤ ਆ।
ਹਾਂ
ਵਿੱਚ ਕਈ ਵਾਰੀ ਮਤਲਬ ਬੈਟਰੀ ਬੂਟਰੀ ਘੱਟ ਜੇ ਤਾਂ ਉਦੋਂ ਦਿੱਕਤ ਹੋ ਜਾਂਦੀ ਆ ਬੁਲਟ ਹਨਾ।
ਹਾਂ ਹਾਂ, ਵਿੱਚ ਕਈ ਬੰਦੇ ਇਹ ਸ਼ੌਂਕੀ ਆ ਇਹਦੇ ਇਲੈਕਟਰੇ ਦੇ ਵਿੱਚ ਸਟੈਂਡਰਡ ਦੇ।
ਠੀਕ ਹੈ ਜੀ, ਇਹ ਵੀ ਰੱਖਦੇ ਆ ਵਿੱਚ। ਠੀਕ ਹੈ ਜੀ, ਆ ਜਾਓ ਅਗਲੇ ਬੁਲਟ ਦੀ ਗੱਲ ਕਰ ਲਈਏ।
ਹੂੰ।
ਇਹ ਕਿੱਥੋਂ ਦਾ ਨੰਬਰ ਹੈ ਬਾਈ ਤੇ ਕਿੰਨੇ ਦਾ ਪੈ ਜਾਊਗਾ, ਇਹਦਾ ਰੇਟ ਦੱਸ ਦਿਓ।
ਇਹ ਬਾਈ ਹੈਗਾ ਅੰਮ੍ਰਿਤਸਰ ਦਾ ਨੰਬਰ ਆ, 2011 ਮਾਡਲ ਆ, ਛੋਟੀ ਟੈਂਕੀ ਦੇ ਵਿੱਚ ਆ ਗਿਆ।
ਠੀਕ ਹੈ ਜੀ,
ਇਹਦੀ ਡਿਮਾਂਡਿੰਗ ਬਹੁਤ ਜ਼ਿਆਦਾ ਗਈ।
ਇਹਦੀ ਡਿਮਾਂਡ ਬਾਈ।
ਹਾਂਜੀ, ਛੋਟੀ ਟੈਂਕੀ, ਸਿੱਧੇ ਗੇਅਰਾਂ ਵਾਲਾ।
ਠੀਕ ਆ, ਹੁਣ ਜਿਵੇਂ ਆਹ ਟੈਂਕੀਆਂ ਨੇ, ਇਹ ਵੱਡੀਆਂ ਨੇ, ਮੈਂ ਕਹਿੰਦਾ ਇਹਦੇ ਮੁਕਾਬਲੇ 'ਚ ਛੋਟੀ ਟੈਂਕੀ ਦੇ ਵਿੱਚ ਹੈ।
ਹਾਂਜੀ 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 ਹਾਂਜੀ, ਇਹ ਵੀ ਨਵੇਂ ਲੱਗੇ।
ਲਾਏ ਲੂਏ ਇਹਦੇ ਵੀ ਪਏ ਹੋਏ ਨੇ ਹੈ ਬਾਈ, ਮਰਸੀਡੀਜ਼ ਵਾਲੇ ਨੇ ਬਾਈ ਇਹ।
ਹਾਂਜੀ, ਮਰਸਡੀ ਵਾਲੇ।
ਠੀਕ ਹੈ ਜੀ, ਤੇ ਇੱਧਰ ਨੇੜੇ ਨੂੰ ਆ ਜਾ ਥੋੜਾ ਜਿਹਾ ਬਾਈ, ਉਰੇ ਨੂੰ ਤੁਰਿਆ। ਇਹਦੇ ਤੇ ਲਿਖਿਆ ਹੋਇਆ ਕਹਿੰਦਾ ਤੈਨੂੰ ਮੇਰੀ ਉਮਰ ਲੱਗ ਜਾਊ ਜਿਉਂਦਾ ਰਹੇ ਬਾਪੂ।
ਹੂੰ, ਬਿਲਕੁਲ।
ਤੇ ਬਾਪੂ ਨੇ ਦਵਾਇਆ ਹੋਊਗਾ ਪੈਸੇ ਪੂਸੇ ਇਕੱਠੇ ਕਰਕੇ, ਮੈਂ ਕਹਿੰਦਾ ਕਣਕ ਕੁਣਕ ਵੱਢ ਕੇ, ਤੇ ਤਾਂ ਹੀ ਲਿਖਿਆ ਹੋਇਆ ਭਰਾ ਨੇ ਵੀ।
ਹੂੰ ਹੂੰ,
ਤੇ ਬਾਈ ਪੂਰੇ ਘੈਂਟ ਨੇਗੇ ਯਾਰ ਬੁਲਟ ਹਨਾ, ਬਹੁਤ ਖੜੇ ਨੇ ਬੁਲਟ ਅੰਦਰ, ਪਰ ਆਪਾਂ ਉਨੇ ਕੇ ਕੱਢੇ ਨੇ ਵੀ ਜਿੰਨੇ ਕਿ ਤੁਸੀਂ ਦੇਖ ਲਓ ਹਨਾ, ਇਸ ਤੋਂ ਅੰਦਾਜ਼ਾ ਲਾ ਲਿਓ।
ਹਾਂ, ਬਿਲਕੁਲ
ਹਰੇਕ ਤਰ੍ਹਾਂ ਦਾ ਮਿਲ ਜੂ, ਸਸਤੇ ਤੋਂ ਸਸਤਾ ਵੀ ਮਿਲ ਜੂਗਾ, ਮਹਿੰਗੇ ਤੋਂ ਮਹਿੰਗਾ ਤਾਂ ਤੁਹਾਨੂੰ ਪਤਾ ਫਿਰ ਆਪਾਂ ਅਵੇਲੇਬਲ ਕਰਾਈ ਦੇਣਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਈ ਕਿੰਨੇ ਤੋਂ ਸਟਾਰਟਿੰਗ ਕਰ ਦਾਂਗੇ ਆਪਾਂ ਬੁਲਟਾਂ ਦੀ?
ਆਪਾਂ ਬਈ 80,000 ਤੋਂ ਕਰ ਦਾਂਗੇ ਸਟਾਰਟਿੰਗ।
80,000 ਤੋਂ।
ਹਾਂਜੀ,
ਠੀਕ ਹੈ, ਜੇ ਤੂੰ ਸਸਤੇ ਵਾਲਾ ਹੋਇਆ ਕੋਈ ਉਹਦਾ ਵੀ ਕਰ ਦੋਗੇ ਹੀਲਾ ਵਸੀਲਾ?
ਹਾਂ ਹਾਂ ਬਾਈ, ਮਿਲ ਜੂ 70 75 ਤੱਕ ਮਿਲ ਜੂ, 70 ਤੱਕ।
ਚੱਲ ਕਰ ਦਿਓ। ਠੀਕ ਹੈ, ਇੰਨੇ ਕੁ ਤੱਕ ਜਿਹਨੇ ਰੀਝ ਪੂਰੀ ਕਰਨੀ ਹੈ।
ਹਾਂ ਹਾਂ, ਕਰ ਦਾਂਗੇ, ਹਰੇਕ ਦਾ ਸ਼ੌਂਕ ਪੂਰਾ ਕਰਾਂਗੇ ਆਪਾਂ ਜੀ।
ਠੀਕ ਹੈ ਜੀ, ਆਪਾਂ ਹਰੇਕ ਦਾ ਸ਼ੌਂਕ ਪੂਰਾ ਕਰਨਾ। ਤੇ ਇਹਦੇ ਬਾਰੇ ਦੱਸੋ ਬਾਈ ਕੀ ਡਿਮਾਂਡ ਹੈ ਇਹਦੀ?
ਇਹ 2012 ਮਾਡਲ ਆ ਬਾਈ।
ਠੀਕ ਹੈ ਜੀ, ਤੇ ਨੰਬਰ ਪਲੇਟਾਂ ਹੈ ਨਹੀਂ ਬਾਈ ਇਹ ਕਿਵੇਂ?
ਹਾਂ, ਨੰਬਰ ਪਲੇਟਾਂ ਆਪਾਂ ਅਪਲਾਈ ਕਰੀਆਂ ਹੋਈਆਂ, ਬਰਨਾਲੇ ਦਾ ਨੰਬਰ।
ਠੀਕ ਹੈ ਜੀ, ਬਰਨਾਲੇ ਦਾ ਨੰਬਰ ਹੈ ਜੀ। ਤੇ ਬਰਨਾਲੇ ਵਾਲਿਓ ਤੁਸੀਂ ਕਰ ਲਓ ਸੰਪਰਕ, ਫਿਰ PV 19 number ਹੀ ਮਿਲ ਜੂਗਾ।
ਹਾਂ,
ਠੀਕ ਹੈ, ਤੇ ਇਹ ਵੀ ਪੁੱਠੇ ਗੇਅਰਾਂ ਵਾਲਾ ਸਿੱਧੇ ਵਾਲਾ ਹਨਾ, ਇਹ ਤਾਂ ਉਧਰਲੇ ਪਾਸੇ ਆ।
ਨਹੀਂ, ਸਿੱਧੇ ਗੇਅਰਾਂ ਵਾਲਾ। ਹਾਂ, ਸਿੱਧੇ ਵਾਲਾ, ਛੋਟੀ ਟੈਂਕੀ ਵਾਲਾ, ਉਹੀ ਮੋਸਟ ਡਿਮਾਂਡਿੰਗ ਆ।
ਠੀਕ ਹੈ ਬਾਈ, ਇਹ ਵੀ ਮੋਸਟ ਡਿਮਾਂਡਿੰਗ ਆ।
ਹਾਂ
ਛੋਟੀ ਟੈਂਕੀ ਵਾਲੇ ਮੈਂ ਕਹਿਣਾ ਬਾਈ ਕੋਲੇ ਵੱਧ ਨੇ, ਇਹਦੀ ਡਿਮਾਂਡ ਵੱਧ ਹੈ।
ਹਾਂ, ਇਹਦੀ ਡਿਮਾਂਡ ਫਿਰ ਵੱਧ ਆ ਨਾ, ਵੱਡੀ ਟੈਂਕੀ 15 ਮਾਡਲ ਦੇ ਉੱਤੇ ਆ ਜਾਂਦੀ, ਉਹਦੀ ਡਿਮਾਂਡ ਬਹੁਤ ਘੱਟ ਆ।
ਤੇ ਕਿਹੜਾ ਤੁਹਾਨੂੰ ਤੋਹਫਾ ਦੇਣਾਗਾ ਲਾਸਟ ਦੇ ਵਿੱਚ, ਉਹ ਤੋਹਫੇ ਦੇ ਕੋਲੇ ਮੈਂ ਖੜਾ। ਤੇ ਆ ਜਾ ਵੀ ਇੱਧਰ ਨੂੰ ਘੁਮਾ ਦੇ ਹੁਣ, ਇਹਨਾਂ ਕੁ ਪਰਾ ਕਰ ਲਾ। ਪਹਿਲਾਂ ਤਾਂ ਰੰਗ ਦੇਖੋ ਐ ਪੂਰਾ ਹਨਾ, ਚਾਂਦੀ ਵਰਗਾ ਰੰਗ ਹੈਗਾ ਬੁਲਟ ਦਾ, ਠੀਕ ਹੈ। ਤੇ ਬਾਈ ਇਹਨੂੰ ਔਨ ਕਰ ਯਾਰ, ਆ ਜਾ ਇਹਨੂੰ ਸਟਾਰਟ ਕਰ ਮਾੜਾ, ਇਹਦੇ ਪਟਾਕੇ ਪਟੂਕੇ ਵਜਾ ਦਈਏ ਆਪਾਂ ਇੱਕ ਦੋ, ਪਤਾ ਲਵਾ ਦਈਏ ਵੀ।
ਬਾਕੀ ਨੰਬਰ ਵੀ ਇਹ VIP ਆ 1600 ਨੰਬਰ ਦਿਖਾ ਦੇ ਮਾੜਾ।
ਆ ਜਾ ਬਾਈ, ਹੋਰ ਇੱਕ ਸੱਪ ਕੱਢ ਦਈਏ। ਪੀਵੀ ਕਿੰਨਾ ਬਾਈ? 26। ਕਿੱਥੋਂ ਦਾ ਨੰਬਰ ਆ ਬਾਈ ਇਹ?
26 ਇਹ ਕੋਟਕਪੂਰੇ ਦਾ।
ਕੋਟਕਪੂਰੇ ਦਾ ਜੀ। ਨੰਬਰ ਹੈਗਾ 1600, ਠੀਕ ਹੈ ਬਾਈ, VIP number ਆ। ਤੇ ਮਰਸੀਡੀ ਲਾਏ ਚਾ ਤੇ ਟਾਇਰ ਟੂਰ ਨਵੇਂ ਨੇ ਪੂਰੇ।
ਮਰਸਡੀ ਲਾਇਆ ਚ, ਟਾਇਰ ਲਾਏ ਵੀ ਫੁੱਲ ਓਕੇ ਆ।
ਤੇ ਘਰ ਦੇ ਬਾਈ ਸਟਾਰਟ ਫਿਰ ਇਹਦੀ ਕਰਾਈਏ ਦੁੱਖ ਦੁੱਖ ਇੱਕ ਵਾਰੀ ਆਪਾਂ, ਪਤਾ ਤਾਂ ਲੱਗੇ ਨਾ ਵੀ ਚੀਜ਼ ਕੀ ਆ ਇਹ। ਲੈ ਵੀ ਕਿਉਂ ਬਾਈ ਲੱਗਦਾ ਪਤਾ? ਇੱਕ ਮਿੰਟ ਮੈਂ ਨੇੜੇ ਕਰਦਾ ਮਾੜਾ ਮੈਂ। ਚੱਲ ਬਈ ਹੁਣ ਮਰਵਾ ਮਾੜੀ ਇਹਨੂੰ। ਦੇਖ ਲਓ ਬਾਈ, ਮਾੜੇ ਬੰਦੇ ਦਾ ਤਾਂ ਮੈਂ ਕਹਿਣਾ ਊਈਂ ਨਾ ਦੌਰਾ ਦੂਰਾ ਪੈ ਜੇ, ਜੇ ਕੋਲੇ ਜਾ ਕੇ ਪੜਾਕਾ ਭੜੂਕਾ ਮਰਵਾ ਦੇ ਤੇ ਹੈਗਾ ਤਾਂ ਰਿਸਕੀ ਹੋਈ ਆ ਕੰਮ, ਮੈਂ ਕਹਿਣਾ ਹਨਾ ਕਰਨੇ ਰਿਸਕੀ ਆ ਕੰਮ।
ਬਿਲਕੁਲ ਬਿਲਕੁਲ, ਇਹ ਸ਼ੌਕ ਇਹ ਚੀਜ਼ ਆ ਯਾਰ।
ਤੇ ਲਾਈਟਾਂ ਲੂਟਾਂ ਪੂਰੀਆਂ ਸੋਹਣੀਆਂ। ਤੇ ਬੁਲਟ ਦੇਖ ਲਓ ਖੜਾ ਖੜੀ ਬੜਾ ਸੋਹਣਾ ਲੱਗੀ ਜਾਂਦਾ ਬਾਈ, ਚੱਲਦਾ ਹੋਇਆ ਕਿੰਨਾ ਸੋਹਣਾ ਲੱਗੂਗਾ, ਤੁਸੀਂ ਅੰਦਾਜ਼ਾ ਲਾ ਲਓ। ਸੱਚੀ ਮੈਨੂੰ ਤਾਂ ਬੜਾ ਪਸੰਦ ਆਇਆ ਬਾਈ ਇਹ। ਤੇ ਸਾਰੇ ਤਰ੍ਹਾਂ ਦੇ ਬੁਲਟ ਮਿਲ ਜਾਣਗੇ ਪਿੰਡ ਪੱਖੋ ਕਲਾਂ ਦੇ ਵਿੱਚ ਆ, ਮਾਨਸਾ ਬਰਨਾਲਾ ਰੋਡ ਤੇ ਪਿੰਡ ਸਾਡਾ ਪੱਖੋ ਕਲਾਂ, ਕਿਉਂਕਿ ਪੱਖੋ ਕੈਂਚੀਆਂ ਤੇ ਪੱਖੋ ਕੇ ਅਲੱਗ ਆ, ਆਪਣਾ ਪਿੰਡ ਪੱਖੋ ਕਲਾਂ ਹੈਗਾ।
ਹਾਂਜੀ,
ਤੇ ਬਾਈ ਤੁਹਾਡਾ ਨੰਬਰ ਬੋਲ ਦਿਓ ਜੀ ਕੀ ਆ।
ਮੇਰਾ ਨੰਬਰ ਹੈਗਾ ਬਾਈ 79737 79405,
ਠੀਕ ਹੈ ਜੀ, 79437 405।
79405। ਜੀ
ਤੇ ਦਿੱਤੇ ਨੰਬਰ ਉੱਤੇ ਕਾਲ ਕਰ ਲਿਓ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾਗਾ।
ਜੀ
ਤੇ ਪਹਿਲਾਂ ਬਾਈ ਨੂੰ ਕਾਲ ਕਰ ਲਿਓ ਪਿੰਡ ਆਉਣ ਤੋਂ ਪਹਿਲਾਂ, ਸਿੱਧਾ ਨਾ ਆਇਓ।
ਜੀ,
ਕਈ ਵਾਰੀ ਬਾਈ ਬਾਹਰ ਨਾ ਬੁਲਟ ਬਾਲਟ ਲੈਣ ਗਏ ਹੁੰਦੇ ਨੇ ਜਾਂ ਦੇਖਣ ਗਏ ਹੁੰਦੇ ਨੇ, ਤਾਂ ਇੱਕ ਵਾਰੀ ਕਾਲ ਕਰਕੇ ਪਿੰਡੋਂ ਤੁਰ ਪਿਓ। ਤੇ ਹਰੇਕ ਤਰ੍ਹਾਂ ਦਾ ਬੁਲਟ ਅਵਾਈਲੇਬਲ ਕਰਵਾ ਦਾਂਗੇ ਬਾਈ ਤੁਹਾਨੂੰ, ਛੋਟੀ ਟੈਂਕੀ ਵਾਲਾ ਕਿਸੇ ਵੀ ਤਰ੍ਹਾਂ ਦਾ, ਜੇ ਤੁਹਾਡੀ ਕੋਈ ਡਿਮਾਂਡ ਵੀ ਆ ਆਪਾਂ ਔਨ ਡਿਮਾਂਡ ਤਿਆਰ ਵੀ ਕਰਵਾ ਦਾਂਗੇ।
ਹਾਂਜੀ, ਬਿਲਕੁਲ
ਹੋਰ ਦੱਸੋ?
ਬਿਲਕੁਲ ਬਿਲਕੁਲ, ਬਸ ਓਕੇ ਆ ਬਾਈ।
ਠੀਕ ਹੈ, ਬਾਕੀ ਹੋਰ ਕੀ ਕਹਿਣਾ ਕਰਨੇ ਬਾਈ? ਠੀਕ ਹੈ ਜੀ, ਤੇ ਸ਼ੇਅਰ ਕਰ ਦਿਓ ਵੀਡੀਓ ਦੱਬ ਕੇ, ਜਿਹੜਾ ਬੰਦਾ ਵੀਡੀਓ ਨੂੰ ਸਭ ਤੋਂ ਵੱਧ ਸ਼ੇਅਰ ਕਰਕੇ ਆਪਾਂ ਨੂੰ ਸਕਰੀਨਸ਼ਾਟ ਭੇਜੂਗਾ, ਹਾਂ ਜਿਹੜਾ ਸ਼ੇਅਰ ਕਰਕੇ ਸਕਰੀਨਸ਼ਾਟ ਭੇਜੂ ਉਹਨੂੰ ਆਪਾਂ ਗਿਫਟ ਵੀ ਦੇਣਾ ਇੱਕ, ਉਹ ਆਪਾਂ ਦੱਸਦੇ ਨਹੀਂ ਕਰਨੇ, ਆਪਾਂ ਬਾਅਦ ਚੋਂ ਸ਼ਾਰਟ ਵੀਡੀਓ ਦੇ ਵਿੱਚ ਦੱਸਾਂਗੇ।
ਹਾਂਜੀ, ਲਾਈਕ ਕਮੈਂਟ ਜ਼ਰੂਰ ਕਰਿਓ ਯਾਰ। ਬਾਕੀ ਆਪਣੇ ਨਾਲ ਬਿਲਕੁਲ ਬਿਲਕੁਲ ਬਿਲਕੁਲ
ਤੇ ਜਿੰਦ ਸਰਾਂ ਬਲੌਗ ਤੇ ਵਗ ਜਾਓ, ਉੱਥੇ ਸ਼ਾਰਟ ਵੀਡੀਓ ਵੀ ਪਈ ਹੈ।
ਜੀ।